ਫਰੀਦਕੋਟ ਦੇ ਕਸਬਾ ਸਾਦਿਕ ਦੀ ਐਸ ਬੀ ਆਈ ਬੈਂਕ the branch ਦੇ ਵਿੱਚ ਮੁਲਾਜ਼ਮ ਦੇ ਦੁਆਰਾ ਜੋ ਲੋਕਾਂ ਦੇ ਖਾਤਿਆਂ 'ਚ ਕਰੋੜਾਂ ਰੁਪਏ ਦਾ ਗਬਨ ਕੀਤਾ, ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਪੜਤਾਲ ਕਰ ਰਹੀ ਹੈ, ਤਾਂ ਹੁਣ ਵੱਡੀ ਕਾਰਵਾਈ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਇਸ ਮੁਲਾਜ਼ਮ, ਜਿਸ ਨੂੰ ਮੈਨੇਜਰ ਦੱਸਿਆ ਜਾ ਰਿਹਾ, ਇਸ ਦੀ ਪਤਨੀ ਨੂੰ ਵੀ ਪੁਲਿਸ ਨੇ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਹੈ। ਦੱਸ ਦਈਏ ਕਿ ਇਸ ਮੁਲਾਜ਼ਮ ਦੇ ਵੱਲੋਂ ਆਪਣੀ ਪਤਨੀ ਦੇ ਖਾਤਿਆਂ ਦੇ ਵਿੱਚ ਵੀ ਕਈ ਰਕਮਾਂ ਟਰਾਂਸਫਰ ਕੀਤੀਆਂ, ਜਿਸ ਦੇ ਚੱਲਦੇ ਪੁਲਿਸ ਵੱਲੋਂ ਉਸ ਦੀ ਪਤਨੀ ਨੂੰ ਇਸ ਮਾਮਲੇ ਦੇ ਵਿੱਚ ਨਾਮਜ਼ਦ ਕਰ ਲਿਆ। ਹਾਲਾਂਕਿ ਹਾਲੇ ਤੱਕ ਇਸ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰੀ ਨਹੀਂ ਹੋਈ। ਇਸ ਸੰਬੰਧੀ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਹੁਣ ਤੱਕ ਇੱਕ ਸੌ ਤੀਹ ਸ਼ਿਕਾਇਤਾਂ ਮਿਲੀਆਂ ਨੇ, ਜਿਸ ਅਨੁਸਾਰ ਛੇ ਕਰੋੜ ਤੋਂ ਵੱਧ ਰਕਮ ਦਾ ਇਹ ਘਪਲਾ ਹੋਇਆ ਤੇ ਅੱਗੇ ਹਾਲੇ ਇਸ ਮਾਮਲੇ ਦੇ ਵਿੱਚ ਜਿਹੜੀ ਜਾਂਚ ਆ ਉਹ ਹੋਰ ਵੀ ਚੱਲ ਰਹੀ ਹੈ ਤੇ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ।
ਅ, ਜਿਹੜਾ ਸਾਦਿਕ ਐਸ ਬੀ ਬੈਂਕ ਜਿਹੜੇ ਸਾਡੇ ਉੱਥੇ ਬ੍ਰਾਂਚ ਦੇ ਉੱਤੇ ਇੱਕ ਅਮਿਤ ਢਿੰਗਰਾ ਜਿਹੜਾ ਉੱਥੇ ਬੈਂਕ ਦੇ ਵਿੱਚ ਕਲੈਰੀਕਲ ਤੌਰ 'ਤੇ ਕੰਮ ਕਰਦਾ ਸੀ, ਤੇ ਉਸ 'ਤੇ ਅਸੀਂ ਇੱਕ ਐਫ ਆਈ ਆਰ ਨੰਬਰ ਸੌ ਜਿਹੜੀ ਰਜਿਸਟਰਡ ਕੀਤੀ ਚਾਰ ਸੌ ਵੀਹ ਦੀ, ਤੇ ਇਹਦੇ ਵਿੱਚ ਹੁਣ ਤੱਕ ਜਿਹੜਾ ਐਸ ਬੀ ਬੈਂਕ ਦੇ ਵਿੱਚ ਇੱਕ ਸੌ ਤੀਹ ਕੰਪਲੇਂਟਸ ਆਈਆਂ, ਜਿਹਦੇ ਵਿੱਚ ਕੋਈ ਅ, ਅਮਿਤ ਢਿੰਗਰਾ ਵੱਲੋਂ ਛੇ ਛੇ ਕਰੋੜ ਦੀ ਜਿਹੜੀ ਠੱਗੀ ਸਾਹਮਣੇ ਆਈ ਹੈ। ਤੇ ਇਸ ਦੇ ਸੰਬੰਧ ਵਿੱਚ ਇਸ ਨੇ ਆਪਦੀ ਪਤਨੀ ਜਿਹੜੀ ਅ, ਰੁਪਿੰਦਰ ਕੌਰ ਸੀ, ਤੇ ਉਸ ਦੇ ਅਕਾਊਂਟ ਦੇ ਵਿੱਚ ਵੀ ਕਾਫੀ ਵੱਡੀ ਮਾਤਰਾ ਵਿੱਚ ਪੈਸੇ ਜਿਹੜੇ ਟ੍ਰਾਂਸਫਰ ਕੀਤੇ ਹੋਏ ਸੀ ਟ੍ਰਾਂਸ ਤੇ ਉਸ ਸੰਬੰਧ ਵਿੱਚ ਸਾਨੂੰ ਇਹ ਕੰਪਲੇਂਟ ਐਸ ਬੀ ਬੈਂਕ ਵੱਲੋਂ ਜਿਹੜੀ ਉੱਥੇ ਟੀਮ ਗਠਿਤ ਕੀਤੀ ਹੋਈ ਹੈ, ਉਹ- ਉਹਨਾਂ ਸਾਨੂੰ ਭੇਜੀ ਸੀ, ਤੇ ਉਸ 'ਤੇ ਅਸੀਂ ਅ, ਇਸ ਦੀ ਪਤਨੀ ਨੂੰ ਨੋਮੀਨੇਟ ਕਰਕੇ ਉਸ ਦੀ ਅ, ਗ੍ਰਿਫਤਾਰੀ ਪਾ ਲਈ। ਤੇ ਜਿਹੜੀ ਸਾਡੀ ਇਸ ਦੇ ਵਿੱਚ ਜਿਹੜੀ ਪੁਲਿਸ ਵੱਲੋਂ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਤੇ ਅਮਿਤ ਢਿੰਗਰਾ ਨੂੰ ਜਿਹੜਾ ਗ੍ਰਿਫਤਾਰ ਕਰਨ ਵਾਸਤੇ ਸਾਡੀਆਂ ਟੀਮਾਂ ਬਣੀਆਂ ਹੋਈਆਂ ਨੇ, ਅਸੀਂ ਅ, ਅਲੱਗ-ਅਲੱਗ ਥਾਵਾਂ 'ਤੇ ਰੇਡ ਕਰ ਰਹੇ ਹਾਂ, ਤੇ ਜਿਵੇਂ ਅੱਗੇ ਹੋਰ ਵੀ ਜੇ ਕੋਈ ਚੀਜ਼ ਸਾਹਮਣੇ ਆਏਗੀ ਤਾਂ ਉਸੇ ਤਰ੍ਹਾਂ ਹੀ ਜਿਹੜੀ ਅ, ਇਸ ਦੇ ਵਿੱਚ ਬਣਦੀ ਕਾਰਵਾਈ ਕੀਤੀ।
ਸੋ ਦੱਸ ਦਈਏ ਕਿ ਜਿਵੇਂ ਹੀ ਬੈਂਕ ਦੇ ਵਿੱਚ ਇਸ ਘਪਲੇ ਬਾਰੇ ਜਿਨ੍ਹਾਂ ਲੋਕਾਂ ਨੇ ਖਾਤੇ ਲਾਏ ਹੋਏ ਸੀ, ਜਿਨ੍ਹਾਂ ਲੋਕਾਂ ਨੇ ਪੈਸੇ ਜਮ੍ਹਾਂ ਕਰਵਾਏ ਹੋਏ ਸੀ, ਉਹਨਾਂ ਨੇ ਸੁਣ ਕੇ ਹੋਸ਼ ਉੱਡ ਗਏ ਅਤੇ ਕਈ ਬਜ਼ੁਰਗ ਤਾਂ ਬੇਹੋਸ਼ ਵੀ ਹੋ ਗਏ ਸੀ, ਜਿਸ ਦੇ ਚੱਲਦੇ ਹੁਣ ਲਗਾਤਾਰ ਇਹਨਾਂ ਲੋਕਾਂ ਨੂੰ ਚਿੰਤਾ ਹੋ ਰਹੀ ਹੈ ਕਿ ਉਹਨਾਂ ਦੇ ਪੈਸੇ ਵਾਪਿਸ ਹੋਣਗੇ ਜਾਂ ਫਿਰ ਨਹੀਂ। ਪਰ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਜਲਦ ਹੀ ਇਸ ਮਾਮਲੇ ਵਿੱਚ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।